ਮੈਨੂੰ ਸੁਭਾਗ ਮਿਲਿਆ। ਅੱਜ ਜੋ ਵੀ ਕੁਛ ਮੈਂ ਹਾਂ, ਮੈਂ ਸਮਝਦਾ ਮੇਰੇ 'ਚ ਕਾਬਲੀਅਤ ਕੋਈ ਨਹੀਂ, ਬਲਕਿ ਸਿਰਫ ਇੱਕੋ ਹੀ ਕਾਬਲੀਅਤ ਹੈ ਕਿ ਮੈਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਪੁੱਤਰ ਹਾਂ। ਜੋ ਉਹਨਾਂ ਨੇ ਮੇਰੇ ਵਾਸਤੇ, ਸਾਡੇ ਪਰਿਵਾਰ ਵਾਸਤੇ ਕੀਤਾ ਹੈ, ਮੈਂ ਸਮਝਦਾ ਉਹ ਕਹਿਣਾ ਸੰਭਵ ਨਹੀਂ, ਪਰ ਮੇਰੀ ਪਰਵਰਿਸ਼ ਦੇ ਵਿੱਚ, ਮੇਰੇ ਭੈਣਾਂ ਦੇ ਪਰਵਰਿਸ਼ ਦੇ ਵਿੱਚ ਜੋ ਉਹਨਾਂ ਨੇ ਸਾਨੂੰ ਪਿਆਰ ਸਨੇਹ ਦਿੱਤਾ, ਜੋ ਉਹਨਾਂ ਨੇ ਇੱਕ ਆਗੂ ਹੋਣ ਦੇ ਨਾਤੇ ਸਮਾਂ ਘੱਟ ਸੀ, ਪਰ ਫਿਰ ਵੀ ਉਹਦੇ ਬਾਵਜੂਦ, ਉਸ ਸਮੇਂ ਦੇ ਸੀਮਤ ਸਾਧਨਾਂ ਦੇ ਬਾਵਜੂਦ ਕਦੇ ਸਾਨੂੰ ਕਦੇ ਜ਼ਿੰਦਗੀ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ। ਸਾਨੂੰ ਜਿੰਨਾ ਪਿਆਰ ਸਾਡੇ ਪਿਓ ਤੋਂ ਮਿਲਿਆ, ਮੈਂ ਤਾਂ ਇਹੀ ਅਰਦਾਸ ਕਰਦਾ ਕਿ ਪਰਮਾਤਮਾ ਹਰ ਕਿਸੇ ਨੂੰ, ਹਰ ਬੱਚੇ ਨੂੰ ਆਪਦੇ ਮਾਂ ਪਿਓ ਤੋਂ ਇੰਨਾ ਪਿਆਰ ਮਿਲੇ। ਇਕੱਲੇ ਮੈਨੂੰ ਨਹੀਂ ਜਾਂ ਮੇਰੀਆਂ ਭੈਣਾਂ ਨੂੰ ਨਹੀਂ, ਮੈਂ ਸਮਝਦਾ ਹਰ ਵਰਕਰ, ਹਰ ਸਾਥੀ ਜਿਹੜਾ ਉਹਨਾਂ ਦੇ ਨੇੜੇ ਸੀ, ਉਹਨਾਂ ਨੂੰ ਅਥਾਹ ਪਿਆਰ ਕਰਦੇ ਸੀ। ਆਪਦੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ, ਆਪਦੇ ਹਰ ਸਾਕ, ਹਰ ਰਿਸ਼ਤਾ ਜਿਸ ਬਖੂਬੀ ਉਹਨਾਂ ਨੇ ਨਿਭਾਇਆ, ਚਾਹੇ ਸਿਆਸੀ ਰਿਸ਼ਤਾ ਸੀ, ਚਾਹੇ ਪਰਿਵਾਰ ਦਾ ਰਿਸ਼ਤਾ ਸੀ, ਚਾਹੇ ਦੋਸਤਾਂ ਦਾ ਰਿਸ਼ਤਾ ਸੀ, ਇਹ ਮੈਂ ਨਹੀਂ ਕੋਈ ਦੇਖਿਆ ਇਸ ਤਰੀਕੇ ਦੇ ਨਾਲ। ਅੱਜ ਜਿਹੜੇ ਤੁਸੀਂ ਆਏ ਹੋ, ਉਹਨਾਂ ਦੇ ਪਿਆਰ ਦੇ ਵਿੱਚ ਮੈਂ ਤੁਹਾਡਾ ਧੰਨਵਾਦ ਹੀ ਕਰ ਸਕਦਾ। ਮੈਂ ਧੰਨਵਾਦ ਕਰਦਾ ਸਮੂਹ ਢੀਂਡਸਾ ਸਾਹਿਬ ਦੇ ਸਾਥੀਆਂ ਦਾ, ਜਿਨ੍ਹਾਂ ਨੇ ਪੂਰੀ ਜ਼ਿੰਦਗੀ ਔਖੀ ਚੰਗੀ ਘੜੀ ਦੇ ਵਿੱਚ ਉਹਨਾਂ ਦਾ ਡਟ ਕੇ ਸਾਥ ਦਿੱਤਾ ਹੈ, ਉਹਨਾਂ ਦੇ ਸਮਰਥਕਾਂ ਦਾ, ਉਹਨਾਂ ਦੇ ਨਾਲ ਸਾਥੀਆਂ ਦਾ, ਜੋ ਅੱਜ ਵੀ ਤੁਸੀਂ ਉਹਨਾਂ ਦੇ ਨਾਲ ਅਖੀਰ ਸਮੇਂ ਤੱਕ ਜਿਸ ਰੂਪ ਵਿੱਚ ਚੱਟਾਨ ਵਾਂਗ ਖੜੇ ਰਹੇ, ਮੇਰੇ ਕੋਲ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਮੈਂ ਧੰਨਵਾਦ ਕਰਦਾ ਸਾਡੇ ਸਮੂਹ ਨਗਰ ਦਾ, ਉੱਭਾਵਾਲ ਦਾ, ਜਿੱਥੋਂ ਉਹਨਾਂ ਨੇ ਆਪਦਾ ਸਿਆਸੀ ਸਫ਼ਰ ਸ਼ੁਰੂ ਕਰਕੇ ਤੇ ਅਖੀਰ ਤੱਕ ਆਪਣੇ ਨਗਰ ਨੂੰ ਉਹਨਾਂ ਨੇ ਜੋ ਪਿਆਰ ਦਿੱਤਾ ਤੇ ਜੋ ਪਿਆਰ ਲਿਆ, ਉਹ ਮੈਨੂੰ ਲੱਗਦਾ ਸਾਡੇ ਨਗਰ ਦਾ ਹਰ ਵਿਅਕਤੀ ਜਾਣਦਾ ਹੈ। ਮੈਂ ਆਪਦੇ ਸਮੂਹ ਨਗਰ ਨਿਵਾਸੀਆਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦਾ ਜਦ ਇਹ ਖਬਰ ਮਿਲੀ ਤਾਂ ਜਿੰਨਾ ਅਫਸੋਸ, ਜਿੰਨਾ ਦੁੱਖ ਤੁਸੀਂ ਸਾਰਿਆਂ ਨੇ ਮਨਾਇਆ, ਉਹ ਅਸੀਂ ਭਲੀ ਭਾਂਤ ਜਾਣਦੇ ਹਾਂ। ਉਹਨਾਂ ਦਾ ਦੋਸਤਾਂ ਮਿੱਤਰਾਂ ਦੀ ਦੁਨੀਆ ਬਹੁਤ ਵੱਡੀ ਸੀ।
ਪੰਜਾਬ ਦੇ ਵਿੱਚ ਤੇ ਪੰਜਾਬ ਤੇ ਬਾਹਰ ਸੂਬਿਆਂ ਦੇ ਵਿੱਚ, ਦਿੱਲੀ ਵਿੱਚ, ਵਿਦੇਸ਼ਾਂ ਵਿੱਚ ਜੋ ਉਹਨਾਂ ਦੇ ਸਾਥੀ ਸੀ, ਉਹਨਾਂ ਦਾ ਉਹਨਾਂ ਨਾਲ ਨਿਸਵਾਰਥ ਪਿਆਰ ਸੀ। ਅਤੇ ਮੈਂ ਸਮਝਦਾ ਜਿੰਨਾ ਪਿਆਰ ਸਤਿਕਾਰ ਦੋਸਤਾਂ ਮਿੱਤਰਾਂ ਤੋਂ ਢੀਂਡਸਾ ਸਾਹਿਬ ਨੂੰ ਮਿਲਿਆ, ਉਹ ਵੀ ਬਹੁਤ ਘੱਟ ਲੋਕ ਨੇ ਜਿਨ੍ਹਾਂ ਨੂੰ ਇੰਨਾ ਪਿਆਰ ਸਤਿਕਾਰ ਰਿਸ਼ਤੇਦਾਰਾਂ ਤੋਂ, ਦੋਸਤਾਂ ਮਿੱਤਰਾਂ ਤੋਂ, ਆਪਦੇ ਸਾਥੀਆਂ ਤੋਂ ਮਿਲਿਆ ਹੋਵੇ। ਇਸ ਪੱਖੋਂ ਮੈਂ ਸਮਝਦਾ ਬਹੁਤ ਭਾਗਾਂ ਵਾਲੇ ਸੀ। ਅੱਜ ਮੈਂ ਦੇਖ ਰਿਹਾ ਪੂਰੇ ਦੁਨੀਆ ਦੇ ਵਿੱਚੋਂ ਸਿਰਫ ਉਹਨਾਂ ਨੂੰ ਸ਼ਰਧਾ ਭੇਟ ਕਰਨ ਲਈ, ਉਹਨਾਂ ਦੀ ਅੰਤਿਮ ਅਰਦਾਸ ਸ਼ਾਮਲ ਹੋਣ ਲਈ ਹਜ਼ਾਰਾਂ ਦੀ ਗਿਣਤੀ ਵਿੱਚ ਉਹਨਾਂ ਦੇ ਸਾਥੀ ਵਿਦੇਸ਼ਾਂ ਦੇ ਵਿੱਚੋਂ ਵਿਸ਼ੇਸ਼ ਤੌਰ ਤੇ ਆਏ ਨੇ। ਮੈਂ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ। ਤੇ ਨਾਲ ਜਿਹੜੇ ਢੀਂਡਸਾ ਸਾਹਿਬ ਦੇ ਸਾਥੀ ਜਿਹੜੇ ਮੇਰਾ ਉਹਨਾਂ ਨੇ ਜਿਹੜੇ ਨਾਲ ਰਹੇ, ਸਾਡਾ ਵੀਰ ਜਸਵਿੰਦਰ ਸਿੰਘ ਜਿਹਨੇ ਪੂਰੀ ਉਮਰ ਢੀਂਡਸਾ ਸਾਹਿਬ ਦੀ ਸੇਵਾ ਕੀਤੀ, ਅਖੀਰ ਤੱਕ, ਆਖਰੀ ਦਮ ਤੱਕ ਉਹ ਉਹਨਾਂ ਦੇ ਨਾਲ ਰਹੇ। ਉਹਨਾਂ ਦੇ ਸਟਾਫ ਦੇ ਮੈਂਬਰ ਜਿਹੜੇ ਸਿਰਫ ਸਟਾਫ ਮੈਂਬਰ ਨਹੀਂ ਸੀ ਜਾਂ ਸਿਕਿਉਰਿਟੀ ਨਹੀਂ ਸੀ, ਬਲਕਿ ਉਹਨਾਂ ਨੇ ਢੀਂਡਸਾ ਸਾਹਿਬ ਨੂੰ ਆਪਦੇ ਪੁੱਤਾਂ ਵਾਂਗੂ ਸੇਵਾ ਕੀਤੀ। ਮੈਂ ਸੱਚੀ ਕਹਿ ਰਿਹਾ, ਅਖੀਰ ਸਮੇਂ ਦੇ ਵਿੱਚ ਉਹਨਾਂ ਨੇ ਢੀਂਡਸਾ ਸਾਹਿਬ ਨੂੰ ਉਹਨਾਂ ਨੇ ਆਪਦੇ ਪਿਓ ਵਾਂਗੂ ਸੇਵਾ ਕੀਤੀ। ਮੈਂ ਵਿਸ਼ੇਸ਼ ਤੌਰ ਤੇ ਸਾਡੇ ਵੀਰ ਹਰਬੰਸ ਸਿੰਘ, ਹਰਪਾਲ ਸਿੰਘ, ਰਾਮ ਸਿੰਘ, ਨੈਬ ਸਿੰਘ, ਮਨਜੀਤ ਸਿੰਘ, ਸ਼ਮਸ਼ੇਰ ਸਿੰਘ, ਬਹਾਲ ਸਿੰਘ, ਰਣਜੀਤ ਸਿੰਘ, ਗੁਰਸੇਵਕ ਸਿੰਘ, ਹਰਪ੍ਰੀਤ ਸਿੰਘ, ਹਰਜੀਤ ਸਿੰਘ ਤੇ ਅਮਰੀਕ ਸਿੰਘ ਤੇ ਸਾਡਾ ਵੀਰ ਟੀਟੂ, ਉਹਦੇ ਨਾਲ ਹਰਜੋਤ, ਅਮਨਵੀਰ, ਸਾਰਿਆਂ ਨੇ ਜਿਹੜਾ ਹੈ ਅਖੀਰ ਸਮੇਂ ਦੇ ਵਿੱਚ ਉਹਨਾਂ ਦੀ ਹਰ ਰੂਪ ਦੇ ਵਿੱਚ ਜਿਵੇਂ ਕੋਈ ਵਿਅਕਤੀ ਆਪਦੇ ਮਾਂ ਪਿਓ ਦੀ ਸੇਵਾ ਕਰਦਾ ਹੈ, ਸਾਡੇ ਪਰਿਵਾਰ ਦਾ ਮੈਂਬਰ ਬਣ ਕੇ ਉਹਨਾਂ ਨੇ ਸੇਵਾ ਕੀਤੀ ਹੈ। ਮੈਂ ਹਮੇਸ਼ਾ ਉਹਨਾਂ ਦਾ ਵੀ ਰਿਣੀ ਰਹਾਂਗਾ। ਤੇ ਮੈਂ ਨਾਲ ਹੀ ਇਹ ਵੀ ਮਹਿਸੂਸ ਕਰਦਾ ਕਿ ਜੀਵਨ ਦੇ ਵਿੱਚ ਬੰਦਾ ਚਾਹੇ ਜਿੰਨਾ ਮਰਜ਼ੀ ਚੰਗਾ ਬਣ ਜੇ, ਪਰ ਫੇਰ ਵੀ ਅਣਜਾਣੇ ਜਾਣੇ ਕੋਈ ਨਾ ਕੋਈ ਕਮੀਆਂ ਰਹਿ ਜਾਂਦੀਆਂ। ਜੇ ਢੀਂਡਸਾ ਸਾਹਿਬ ਤੋਂ ਕਦੇ ਕੰਮ ਕਰਦੇ ਹੋਏ, ਮੈਨੂੰ ਪਤਾ ਹੈ ਉਹਨਾਂ ਨੇ ਕਦੇ ਝੂਠ ਨਹੀਂ ਬੋਲਿਆ, ਕਦੇ ਕਿਸੇ ਦੇ ਜ਼ਿੰਦਗੀ ਵਿੱਚ ਨੁਕਸਾਨ ਨਹੀਂ ਕੀਤਾ, ਪਰ ਫੇਰ ਵੀ ਜੇ ਅਣਜਾਣੇ ਅਣਜਾਣੇ ਕਿਸੇ ਦਾ ਕੋਈ ਦਿਲ ਦੁੱਖ ਗਿਆ ਹੋਵੇ ਤਾਂ ਕਿਰਪਾ ਕਰਕੇ ਉਹ ਆਪਦੀ ਕੋਈ ਜੋ ਮਨ ਦੇ ਵਿੱਚ ਹੈ ਉਹ ਸਾਡੀ ਝੋਲੀ ਪਾ ਦਿਓ, ਆਪਦਾ ਆਸ਼ੀਰਵਾਦ ਉਹਨਾਂ ਨੂੰ ਦਿਓ ਤਾਂ ਕਿ ਉਹਨਾਂ ਦਾ ਗੁਰੂ ਸਾਹਿਬ ਦੇ ਚਰਨਾਂ ਵਿੱਚ, ਅਕਾਲ ਪੁਰਖ ਦੇ ਚਰਨਾਂ ਵਿੱਚ ਵਾਸਾ ਹੋਵੇ। ਮੈਂ ਕੋਈ ਸਿਆਸੀ ਗੱਲ ਨਹੀਂ, ਮੈਂ ਤਾਂ ਧੰਨਵਾਦ ਹੀ ਕਰਦਾ, ਮਾਫੀ ਮੰਗਦਾ ਜਿਹੜੇ ਕੋਈ ਬਹੁਤ ਲੀਡਰ ਸਾਹਿਬਾਨ, ਸੀਨੀਅਰ ਲੀਡਰ ਮਾਨ ਸਾਹਿਬ ਬੈਠੇ ਆ, ਹੋਰ ਬਹੁਤ ਹੈ ਜਿਹੜੇ ਨਹੀਂ ਬੋਲ ਸਕੇ ਜਾਂ ਜਿਹੜੇ ਕੋਈ ਹੋਰ ਲੀਡਰਾਂ ਨੂੰ ਅਸੀਂ ਨਹੀਂ ਬੁਲਾ ਸਕੇ, ਸਮਾਂ ਘੱਟ ਸੀ, ਮੈਂ ਉਹਦੀ ਵੀ ਤੁਹਾਡੇ ਸਾਰਿਆਂ ਤੋਂ ਮਾਫੀ ਚਾਹੁੰਦਾ। ਮੈਂ ਸਮਝਦਾ ਢੀਂਡਸਾ ਸਾਹਿਬ ਨੇ ਜੋ ਵੀ ਜਿਹਦਾ ਵੀ ਸਾਥ ਦਿੱਤਾ ਅੱਜ ਤੱਕ ਆਪਦੇ ਮਨੋਂ, ਚਾਹੇ ਉਹ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੇ ਨਾਲ, ਦੋ ਆਗੂਆਂ ਦੇ ਨਾਲ ਉਹਨਾਂ ਦੀ ਬਹੁਤ ਨੇੜਤਾ ਰਹੀ, ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਸਾਹਿਬ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ। ਢੀਂਡਸਾ ਸਾਹਿਬ ਨੇ ਕਦੇ ਉਹਨਾਂ ਦਾ, ਮੈਂ ਕਹਿ ਸਕਦਾ ਕਿ ਨੁਕਸਾਨ ਜਾਂ ਮਾੜਾ ਕਦੇ ਜ਼ਿੰਦਗੀ 'ਚ ਨਹੀਂ ਸੋਚਿਆ। ਉਹਨਾਂ ਵਾਸਤੇ ਸੱਚੇ ਮਨੋਂ ਉਹਨਾਂ ਸਾਥ ਦਿੱਤਾ। ਜੇ ਸਲਾਹ ਵੀ ਦਿੱਤੀ ਤਾਂ ਭਲੇ ਵਾਸਤੇ ਦਿੱਤੀ, ਜੇ ਕੋਈ ਸੋਚਿਆ ਤਾਂ ਭਲੇ ਵਾਸਤੇ ਸੋਚਿਆ, ਭਵਿੱਖ ਵਾਸਤੇ ਸੋਚਿਆ। ਕਦੇ ਉਹਨਾਂ ਨੇ ਆਪਦਾ ਸਵਾਰਥ ਮੁੱਖ ਰੱਖ ਕੇ ਕਦੇ ਕਿਸੇ ਨਾਲ ਜਿਹੜਾ ਹੈ ਗਲਤ ਸਲਾਹ ਜਾਂ ਗਲਤ ਕਿਸੇ ਦਾ ਮਾੜਾ ਉਹਨਾਂ ਨੇ ਸੋਚਿਆ ਤੱਕ ਨਹੀਂ। ਸੋ ਮੈਂ ਸਮੂਹ ਆਏ ਸਾਰੇ ਸਾਥੀ ਢੀਂਡਸਾ ਸਾਹਿਬ ਦੇ, ਤੁਸੀਂ ਸਾਰਿਆਂ ਨੇ ਅਥਾਹ ਪਿਆਰ ਦਿੱਤਾ ਹੈ। ਸਾਡੀਆਂ ਜੋ ਪ੍ਰਬੰਧ ਸੀ ਉਹ ਕੁਝ ਘੱਟ ਵੀ ਰਹਿ ਗਏ, ਗਰਮੀ ਵੀ ਬਹੁਤ ਸੀ, ਪਰ ਇਸ ਦੇ ਬਾਵਜੂਦ ਤੁਸੀਂ ਸਾਰੇ ਦੂਰੋਂ ਦੂਰੋਂ ਚੱਲ ਕੇ ਵੱਡੀ ਗਿਣਤੀ 'ਚ ਆਏ ਹੋ। ਸੰਤ ਮਹਾਂਪੁਰਖ ਬਹੁਤ ਵੱਡੀ ਗਿਣਤੀ ਵਿੱਚ ਆਏ ਨੇ। ਮੈਂ ਇਹੀ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜੋ ਢੀਂਡਸਾ ਸਾਹਿਬ ਦਾ ਸੁਪਨਾ ਸੀ ਸ਼੍ਰੋਮਣੀ ਅਕਾਲੀ ਦਲ ਪ੍ਰਤੀ, ਜੋ ਪੰਜਾਬ ਪ੍ਰਤੀ, ਉਸ ਸੁਪਨੇ ਨੂੰ ਸਾਕਾਰ ਕਰਨ ਲਈ ਮੈਂ ਹਮੇਸ਼ਾ ਤਤਪਰ ਰਹਾਂਗਾ। ਉਹਨਾਂ ਦਾ ਸੁਪਨਾ ਸੀ ਵੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਸ਼੍ਰੋਮਣੀ ਅਕਾਲੀ ਦਲ ਤਕੜਾ ਤੇ ਮਜ਼ਬੂਤ ਹੋਵੇ, ਤੇ ਉਹਦੇ ਵਾਸਤੇ ਹਮੇਸ਼ਾ ਅਸੀਂ ਯਤਨਸ਼ੀਲ ਰਹਾਂਗੇ। ਮੈਂ ਇਹ ਤੁਹਾਨੂੰ ਜਿਹੜਾ ਹੈ ਆਪਦੇ ਵੱਲੋਂ ਪੂਰਨ ਤੌਰ ਤੇ ਵਿਸ਼ਵਾਸ ਦਿਵਾਉਣਾ ਤੇ ਨਾਲ ਉਹਨਾਂ ਦੇ ਸਾਰੇ ਸਾਥੀ, ਸਾਡੇ ਵਰਕਰ, ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਚਾਹੇ ਢੀਂਡਸਾ ਸਾਹਿਬ ਦਾ ਤਾਂ ਨਹੀਂ ਬਣ ਸਕਦਾ, ਪਰ ਫਿਰ ਵੀ ਆਪਦੇ ਵੱਲੋਂ ਪੂਰਾ ਯਤਨ ਕਰਾਂਗਾ ਕਿ ਉਹਨਾਂ ਦੀ ਕਮੀ ਤੁਹਾਨੂੰ ਮਹਿਸੂਸ ਨਾ ਹੋਵੇ। ਤੁਹਾਡੇ ਹਰ ਦੁੱਖ ਸੁੱਖ ਵਿੱਚ, ਹਰ ਤੁਹਾਡੇ ਕਾਰਜ ਵਿੱਚ ਜਿੰਨਾ ਵੀ ਮੈਂ ਵੱਧ ਤੋਂ ਵੱਧ ਸਹਿਯੋਗੀ ਹੋ ਸਕਦਾ, ਸਹਾਈ ਹੋ ਸਕਦਾ, ਮੈਂ ਬਣਨ ਦਾ ਯਤਨ ਕਰਾਂਗਾ। ਫਿਰ ਸਭ ਤੋਂ ਵੱਧ ਸ਼ੁਕਰਾਨਾ।